ਜੇਬਾਂ ਜੇਬਾਂ ਚੋਂ ਕੱਢੋ, ਜੇਬਾਂ ਚੋਂ ਕੱਢ, ਜੇਬਾਂ ਚੋਂ ਕੱਢ। ਕੀ ਹੈ ਆ? ਕੀ ਆ? ਦੇਖੋ ਬਈ, ਦੇਖ ਸਕਦੇ ਹੋ ਜੀ। ਭੱਜੀ ਨਾ, ਭੱਜੀ ਨਾ, ਇੱਧਰ ਆ ਜਾ। ਗੁਰਦੁਆਰੇ ਦੇ ਅੰਦਰ ਕੀ ਆ ਵੇ? ਕੀ ਖਾਂਦੇ ਹੋ? ਦੇਖੋ ਮੱਖੀਆਂ ਉੱਤੇ ਕੀ ਬਣਿਆ ਹੋਇਆ ਵੀ ਇਹ ਨੰਗਾ ਹੀ ਪਿਆ ਹੈ।
ਆਈ ਕੋਈ ਸਫਾਈ ਦਾ ਧਿਆਨ ਨਹੀਂ।
ਆ ਲਾਈਟਾਂ ਲਾਇਓ, ਲਾਈਟਾਂ ਲਾਇਓ।
ਆ ਦੇਖੋ ਘਿਓ ਪਏ ਆ। ਆ ਦੇਖ ਲਓ ਘਿਓ ਮੜਿਆ। ਆ ਦੇਖੀ ਬਾਈ, ਘਿਓ ਦੇਖੀ ਮੜਿਆ।
ਜਿਹੜਾ ਰੋਜ਼ ਰੇੜੀਆਂ 'ਚ ਖਾਂਦੇ ਹੋ, ਛਾ ਦੇਖ ਲਓ।
ਅੱਛਾ,
ਫਿਰ ਆਹ ਦੇਖੋ ਕੜਾਹੀ, ਦੇਖੋ ਕੀ ਹੈ ਜੀ ਇਹ?
ਤੇ ਇਹਦਾ ਸੱਚ ਬਤਾ ਦੇ, ਨਹੀਂ ਆ ਗੁਰਦੁਆਰੇ ਚ ਬੀੜੀਆਂ ਆ ਪਈ ਆ।
ਹੈ ਜੀ, ਬੀੜੀ ਹੈ ਜੀ ਗੁਰਦੁਆਰੇ 'ਚ। ਅੱਛਾ ਜੀ,
ਆ ਦੇਖੋ, ਗੁਰੂ ਘਰ ਚ ਇਹ ਛਾਜਲੀ ਛਾਜਲੀ ਦਾ
ਪਾਨ ਗੁਟਕਾ ਜੀ ਦੇਖ ਸਕਦੇ ਹੋ ਜੀ।
ਸੱਚ ਬਤਾ ਕੈਮਰੇ ਸਾਹਮਣੇ।
चाचा पीते हैं मेरे।
ਹੈ
ਪੀਂਦੇ ਨੇ,
चाचा पीते हैं।
ਕੀ ਨਾਮ ਹੈ ਉਸਕਾ?
ਆ ਬੈਠਾ ਹੈ।
तिरमल।
ਇੱਕ ਮਿੰਟ ਜੀ, ਕੀ ਨਾਮ ਹੈ?
तिरमल।
तिरमार।
हाँ।
क्या पीता है?
बीड़ी पीते थे।
गुटखा भी खाते हो?
नहीं, तम्बाकू खाता था।
तम्बाकू खाता। आ गुटखा पड़ा है जहां, ये कौन खाता है? ये पड़ा है देखो।
खाता हूँ मैं।
तू खाना है?
तम्बाकू खाता हूँ।
फिर गुरुद्वारे तम्बाकू खाता है?
इसको जेबों में कटो।
ਜੇਬਾਂ ਜੇਬਾਂ ਚੋਂ ਕੱਢੋ, ਜੇਬਾਂ ਚੋਂ ਕੱਢ, ਜੇਬਾਂ ਚੋਂ ਕੱਢ।
ਕੱਢ ਦੇਖ ਹੱਥ।
ਕੀ ਹੈ ਆ? ਕੀ ਆ? ਦੇਖੋ ਬਈ, ਦੇਖ ਸਕਦੇ ਹੋ ਜੀ। ਭੱਜੀ ਨਾ, ਭੱਜੀ ਨਾ, ਇੱਧਰ ਆ ਜਾ, ਭੱਜੀ ਨਾ ਇੱਧਰ। ਲਵੇ ਰੱਖ, ਲਵੀ ਰੱਖ, ਲਵੀ ਭੱਜ ਨਾ,
ਉਰੇ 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 ਉਰੇ।
ਲਵੀ ਰਹਿਣ ਦੋ, ਰਹਿਣ ਦੋ ਜੀ, ਰਹਿਣ ਦੋ। ਲਵੇ ਇੱਥੇ ਰੱਖ ਦੇ, ਰੱਖੋ ਇੱਥੇ। ਆਹ ਦੇਖੋ ਜੀ, ਆਹ ਪਿਆ ਜੀ ਤਮਾਕੂ, ਤਮਾਕੂ ਹੈ ਜੀ ਇਹ।
ਤਮਾਕੂ ਇਹਨਾਂ ਕੋਲ ਸਾਰਾ ਜਰਦਾ ਨਿਕਲਿਆ ਜੀ ਸਾਰਾ।
ਆਹ ਦੇਖੋ ਗੁਰਦੁਆਰੇ ਦੇ ਅੰਦਰ ਸੰਗਤ ਆਈਆਂ ਨੇ ਜੀ ਅੱਜ, ਦੇਖ ਸਕਦੇ ਹੋ ਜੀ। ਨਿਹੰਗ ਸਿੰਘ ਫੌਜਾਂ ਨੇ ਆ ਕੇ ਮੌਕੇ ਦੇ ਉੱਤੇ, ਅਵਤਾਰ ਸਿੰਘ ਗੁੱਜਰ ਆਏ ਨੇ, ਦੇਖ ਸਕਦੇ ਹੋ ਜੀ। ਲਿਆਓ
ਹੈ ਲਿਆਓ ਚੱਕ ਇਹਨਾਂ ਨੂੰ, ਲਿਆਓ। ਉਹ ਤੁਸੀਂ ਕਾਹਨੂੰ ਹੱਥ ਲਾਉਂਦੇ? ਆਪਣੇ ਹੋਣੇ ਚੱਕ।
ਅੰਦਰੋਂ, ਅੰਦਰੋਂ, ਅੰਦਰੋਂ ਇਹਨਾਂ ਨੂੰ। ਚਲੋ ਅੰਦਰ, ਚਲੋ ਅੰਦਰ ਭੇਜੋ ਤੁਸੀਂ, ਤੁਸੀਂ ਬਾ ਤੁਸੀਂ ਆ ਜਾਓ, ਤੁਸੀਂ ਜਾਓ ਅੰਦਰ।
ਆਂਡੇ ਉਂਡੇ ਹੋਣੇ ਅੰਦਰ।
ਹਾਂ, ਆਂਡੇ ਆਂਡੇ ਕੁਛ ਵੀ ਹੋ ਸਕਦਾ, ਦੇਖੋ ਜੀ। ਆ ਜਾਓ ਵੀ, ਆ ਜਾਓ। ਦੇਖੋ ਜੀ,
ਗੁਰੂ ਘਰ ਦੇ
पता जो जो है आप निकाल लो, जे बाद में निकल आया फिर औखा हो जाएगा।
करते पहले हो गया, गलती से होगी, बाबा ने मना कर दिया तब से नहीं।
ਬਹੁਤ ਕੁਝ ਨਹੀਂ ਉਰੇ ਆ ਰਿਹਾ ਵੀ ਇਹਦੇ ਗੁਰੇਜ਼ ਰੱਖੋ ਤੋਂ।
ਕਿਰਾਏ ਤੇ ਕਮਰੇ ਲਏ ਹੋਏ?
ਦੇਖ ਬੈਗ ਉਹ ਤੁਹਾਡੇ ਬੈਗ ਨੂੰ ਨਸ਼ਾ ਪੱਤਾ ਕੋਈ ਹੈਗਾ?
बाबा।
ਕੋਈ ਤੁਹਾਨੂੰ ਕੁਝ ਨਹੀਂ ਕਹਿੰਦਾ, ਦਿਖਾ।
ਦਿਖਾ ਦਿਓ, ਆਪੇ ਦਿਖਾ ਦਿਓ।
ਜੇ ਕੋਈ ਇਹਦੇ ਕੋਈ ਦਰਦ ਹੈ, ਬੀੜੀ ਸ਼ਰਾਬ ਕੋਲੇ ਕੱਢ ਦੇ ਵਿੱਚੋਂ। ਤੈਨੂੰ ਕੁਝ ਨਹੀਂ ਕਹਿੰਦਾ, ਹੁਣ ਛੱਡਦਾ ਤੈਨੂੰ, ਛੱਡਦਾ ਤੈਨੂੰ, ਕੁਝ ਨਹੀਂ ਕਹਿੰਦਾ ਮੈਂ।
ਬਾਬਾ ਜੀ, ਕਮਰਾ ਖੋਲੋ ਇੱਧਰ ਇੱਕ ਹੋਰ ਕਮਰਾ।
ਆਹ ਦੇਖੋ ਜੀ, ਇਹ ਕਮਰਾ ਇਹਨਾਂ ਨੂੰ ਭਈਆਂ ਨੂੰ ਦਿੱਤਾ ਹੋਇਆ ਵੀ ਗੁਰਦੁਆਰੇ 'ਚ।
ਆਹ ਮਾਮਲਾ ਹੈ, ਜਿਹੜੇ ਲੋਕ ਖਾਂਦੇ ਆ ਐਦਾਂ ਹੀ ਪਏ ਆ ਤੇ ਮੱਖੀਆਂ ਦੇਖ ਲਓ ਕਿਹਦੇ ਮੱਖੀਆਂ
ਆਹ ਦੇਖੋ, ਆ ਤਿਆਰ ਹੋਇਆ ਖਾਣੇ ਉਹ, ਦੇਖੋ ਮੱਖੀਆਂ ਉੱਤੇ ਕੀ ਬਣਿਆ ਹੋਇਆ ਵੀ ਇਹ ਨੰਗਾ ਹੀ ਪਿਆ ਹੈ।
ਆਈ ਕੋਈ ਸਫਾਈ ਦਾ ਧਿਆਨ ਨਹੀਂ।
ਆਹ ਲਾਈਟਾਂ ਲਾਇਓ, ਲਾਈਟਾਂ ਲਾਇਓ।
ਆ ਦੇਖੋ ਕਿਉਂ ਪਏ ਆ।
ਆਹ ਕਹਿੰਦਾ ਕੋਨਾ।
ਆਹ ਦੇਖ ਲਓ ਘਿਓ ਮੜਿਆ, ਆਹ ਦੇਖੀ ਬਾਈ ਘਿਓ ਦੇਖੀ ਮੜਿਆ, ਆਹ ਦੇਖ ਲਓ ਘਿਓ।
ਪਾਇਆ ਹੈ ਸਮਾਨ ਹੈ।
ਦੇਖੋ, ਆਹ ਦੇਖੋ ਵੀ ਜਿਹੜਾ ਰੋਜ਼ ਰੇੜੀਆਂ 'ਚ ਖਾਂਦੇ ਹੋ ਛਾਜਲੀ ਵਾਲਿਓ, ਆਹ ਦੇਖ ਲਓ।
ਅੱਛਾ, ਅਜਲੀਆਂ ਨੂੰ ਗਾ- ਖਮਾਉਂਦੇ ਨੇ।
ਆਹ ਦੇਖ ਲਓ ਛਾਜਲੀ ਵਾਲਿਓ, ਆਹ ਗੰਦ ਦੇਖ ਲਓ।
ਚੈੱਕ ਕਰ ਲਓ।
ਮਤਲਬ ਗੌਰ ਹੀ ਨਹੀਂ ਕਰੀਦੀ, ਨਾਲੇ ਪਿੰਡ 'ਚ ਰਹਿੰਦੇ ਆ ਜੀ। ਆਹ ਦੇਖ ਲਓ।
ਆ ਵਿੱਚੇ ਸਿਮਰਨੇ ਧਰ ਪਏ ਨੇ ਗੁਰੂ ਘਰ ਦੇ।
ਹੈ।
ਵਿੱਚੇ ਗੁਰੂ ਘਰ ਦੇ ਸਿਮਰਨੇ ਪਏ ਨੇ। ਆ ਸਿਮਰਨੇ ਗੁਰੂ ਘਰ ਦੇ।
ਆਹ ਦੇਖੋ।
ਵਿੱਚ ਉਹ ਫੋਟੋ ਵਡਭਾਗ ਸਿੰਘ ਦੀ
ਉਹ ਤਾਂ ਬੜ ਭਾਗਦਾ।
ਹਾਂ, ਹੋਰ ਦੇਖੋ ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਜੀ। ਫਿਰ ਆਹ ਦੇਖੋ ਕੜਾਹੀ ਦੇਖੋ, ਕੀ ਹੈ ਜੀ ਇਹ?
ਤੇਲ ਤੂੰ ਇਹਦਾ।
ਹਾਂਜੀ।
ਆ ਪਏ ਨੇ ਅੰਡਿਆਂ ਦੇ ਖੋਲ ਕੇ ਇੱਧਰ।
ਅੱਛਾ, ਉਹ ਪਏ ਨੇ ਆਂਡੇ ਫੇਰ।
ਆ ਪਏ ਨੇ ਉਹਦੇ
ਗੁਰੂ ਘਰ ਆਂਡੇ।
ਖਾਂਦੇ ਨੇ ਆਂਡੇ ਇਹ।
ਤੇ ਫਿਰ
ਆਹ ਕੀ ਨੇ ਗਲਾਸਾਂ ਜਾਂ ਚਾ ਦੇਖੋ।
ਲੱਗ ਗਿਆ ਬੁਲਾ ਉਹਨੂੰ।
ਆ ਪਏ ਨੇ ਜੀ ਆਂਡੇ, ਆਂਡੇ ਭਾਲਦੇ ਸੀ ਗੁਰਦੁਆਰੇ।
ਆ ਛਿਲਕੇ ਕਿੱਥੋਂ ਆ ਗਏ ਇਹਨਾਂ ਦੇ? ਹੈ ਕਿ ਹੋਰ?
ਨਾ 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 ਨਹੀਂ ਨਹੀਂ ਨਹੀਂ, ਦੇਖ ਸਕਦੇ ਹੋ ਜੀ।
ਫਿਰ ਇਹ ਕਿੱਧਰੋਂ ਆ ਗਏ? ਇਹ ਤੁਹਾਡੇ ਲਈ ਆਏ ਨੇ, ਕਿੱਥੋਂ ਆ ਗਏ?
ਚਾਰ ਪੈਸਿਆਂ ਪਿੱਛੇ ਆਪਾਂ ਦੇਖੋ ਗੁਰੂ ਦਾ ਨਿਰਾਦਰ ਕਰ ਰਹੇ ਹਾਂ, ਸੰਤਾਂ ਦੀਆਂ ਫੋਟੋਆਂ ਲੱਗੀਆਂ ਤਾਂ।
ਆਂਡੇ ਤਾਂ ਹੈਗੇ ਆ, ਕਿੱਧਰੋਂ ਆ ਗਏ ਆਂਡੇ?
ਵੇਚਦੇ ਹੋਣੇ ਮਹਾਰਾਜ, ਇਹ ਵੇਚਦੇ ਨੇ।
ਪਹਿਲਾਂ ਤੂੰ ਮੰਨਿਆ ਨਹੀਂ, ਜਦੋਂ ਤੇਰੀ ਜਰਦਾ ਤੇ ਤਲਾਸੀ ਨਿਕਲਿਆ ਫੇਰ ਤੂੰ ਮੰਨਿਆ।
अंडे नहीं मिलेंगे बाबा, वो जो था मैंने बता दिया।
ਤੁਹਾਨੂੰ ਰੱਖਿਆ ਕਿਹਨੇ ਇੱਥੇ? ਕਿਹਨੇ ਰੱਖਿਆ ਤੁਹਾਨੂੰ ਇੱਥੇ ਗੁਰੂ ਘਰ 'ਚ?
क्या?
ਇੱਥੇ ਤੁਹਾਨੂੰ ਜਗ੍ਹਾ ਕਿਹਨੇ ਦਿੱਤੀ ਹੈ ਗੁਰੂ ਘਰ 'ਚ?
कौन मिले भैया तुम्हें?
ਅਰੇ ਕਿਸਨੇ ਪ੍ਰਧਾਨ ਨੇ ਦਿੱਤੀ ਹੈ? ਆ ਗੁਰਦੁਆਰੇ ਦੇ ਪ੍ਰਧਾਨ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਜੀ ਇੱਥੇ। ਲੈ ਹੁਣ ਬੁਲਾਓ ਪ੍ਰਧਾਨ ਨੂੰ, ਕਰੋ ਉਹਨੂੰ ਫੋਨ।
आ रहे।
ਕਿਰਾਇਆ ਕਿੰਨਾ ਦਿੰਦੇ ਤੁਸੀਂ?
ਕਿਤਨਾ ਕਿਰਾਇਆ ਦੇਤੇ ਹੋ?
भैया, आप किराया कितना देते हैं? पंद्रह सौ।
ਚਲੋ ਬੈਠ ਜਾਓ, ਜਾ ਬੈਠ।
ਪੰਦਰਾਂ ਸੌ ਰੁਪਇਆ ਕਿਰਾਇਆ। ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਗੱਲ ਨੂੰ? ਅੱਛਾ, ਠੀਕ ਹੈ। ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਘਟਨਾ? ਘਟਨਾ ਹੀ ਕਹਾਂਗੇ ਇਹਨੂੰ।
ਘਟਨਾ ਤਾਂ ਇਹ ਨਿਕੰਮਾ ਕੰਮ ਹੈ ਜੀ। ਬਹੁਤ ਪਿੰਡਾਂ ਦੇ ਵਿੱਚੋਂ ਗੁ- ਇਹ ਬਈਆਂ ਦਾ ਬਾਈਕਾਟ ਕੀਤਾ ਗਿਆ ਬਹੁਤ ਪਿੰਡਾਂ 'ਚ। ਅਸੀਂ ਸ਼ਲਾਘਾ ਕਰਦੇ ਹਾਂ ਉਹ ਪਿੰਡਾਂ ਦੀ।
ਠੀਕ ਹੈ।
ਆਹ ਗੁਰਦੁਆਰੇ ਦੇ ਪ੍ਰਧਾਨ ਨਹੀਂ, ਗੁਰਦੁਆਰਾ ਦੇ ਸਾਹਿਬ ਦੇ ਵਿੱਚ ਇਹਨਾਂ ਨੂੰ ਜਗ੍ਹਾ ਦੇ ਰੱਖੀ ਹੈ ਕਿਰਾਏ ਤੇ, ਪੰਦਰਾਂ ਸੌ ਰੁਪਇਆ ਕਿਰਾਇਆ ਲੈਂਦੇ ਇਹਨਾਂ ਤੋਂ। ਇਹ ਤਮਾਕੂ ਬੀੜੀਆਂ ਵੀ ਪੀਂਦੇ ਆ, ਜਰਦਾ ਵੀ ਖਾਂਦੇ ਆ, ਆਂਡਿਆਂ ਦੇ ਫੁੱਲ ਆਪ ਜੀ ਨੇ ਦੇਖੇ ਨੇ, ਇੱਥੇ ਪਏ ਨੇ ਗੁਰੂ ਘਰ 'ਚ ਹੀ, ਛਾਜਲੀ ਗੁਰੂ ਘਰ 'ਚ।
ਜੀ।
ਹਾਂਜੀ, ਇਹਨਾਂ ਤੇ ਸਖਤ ਕਾਰਵਾਈ ਹੋਊਗੀ, ਸਖਤ ਐਕਸ਼ਨ ਲਿਆ। ਹਾਂਜੀ, ਪੂਰੀ ਕਮੇਟੀ ਦੋਸ਼ੀ ਹੈ ਇਹਦੇ ਵਿੱਚ, ਇਕੱਲਾ ਪ੍ਰਧਾਨ ਦੋਸ਼ੀ ਨਹੀਂ, ਪੂਰੀ ਕਮੇਟੀ ਛਾਜਲੀ ਗੁਰੂ ਘਰ ਦੀ ਆ। ਗੁਰੂ ਘਰ ਇਹਦੀ ਪੂਰੀ ਮੰਡੀ ਵਾਲਾ ਗੁਰੂ ਘਰ ਹੈ, ਇਹਦੀ ਸਾਰੀ ਕਮੇਟੀ ਦੋਸ਼ੀ ਹੈ।
ਜਿਹੜੇ।